ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਮੈਂ ਆਪ ਜੀ ਦਾ ਗੌਰਵ ਟਿੰਕੀ ਤੇ ਅੱਜ ਅਸੀਂ ਖੜ੍ਹੇ ਹਾਂ ਹਸਤੀ ਸ਼ਹਿਰ ਨਾਭਾ ਦੇ ਬੌੜਾਂ ਗੇਟ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਸੁਰਿੰਦਰ ਗਰਗ ਦੀ ਕੋਠੀ ਮੂਹਰੇ ਧਰਨਾ ਲਗਾਇਆ ਗਿਆ। ਅੱਜ ਦੀਵਾਲੀ ਦਾ ਮਹੱਤਵਪੂਰਨ ਤਿਉਹਾਰ ਹੈ, ਪਰ ਕਿਸਾਨਾਂ ਵੱਲੋਂ ਅੱਜ ਫਿਰ ਵੀ ਰੋਸ ਜਤਾਇਆ ਜਾ ਰਿਹਾ। ਕੱਲ੍ਹ ਕੇਂਦਰ ਸਰਕਾਰ ਨਾਲ ਕਿਸਾਨਾਂ ਦੀ ਮੀਟਿੰਗ ਹੋਈ, ਉਹ ਵੀ ਬੇਸਿੱਟਾ ਨਿਕਲੀ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਅੱਗੇ ਦਾ ਇਹਨਾਂ ਕਿੱਦਾਂ ਦਾ ਸੰਘਰਸ਼ ਕੀਤਾ ਜਾਵੇਗਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਜਪਾ ਮੋਦੀ ਜੁੰਡਲੀ ਮੁਰਦਾਬਾਦ। ਭਾਜਪਾ ਮੋਦੀ ਜੁੰਡਲੀ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਵੱਡੇ ਘੋਲਾਂ ਦੀ ਕਰੋ ਤਿਆਰੀ, ਇਕੱਠੇ ਹੋ ਕੇ ਜਨਤਾ ਸਾਰੀ।
ਹਰਮੇਲ ਸਿੰਘ, ਪਿੰਡ ਤੁੰਗਾ, ਬਲਾਕ ਨਾਭਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਗੱਲ ਕਰ ਰਹੇ ਹਾਂ। ਜਿਹੜਾ ਅੱਜ ਦੀਵਾਲੀ ਦਾ ਪਵਿੱਤਰ ਤਿਉਹਾਰ ਆ, ਇਹ ਸਾਡੇ ਬਜ਼ੁਰਗ ਬਹੁਤ ਧੂਮ-ਧਾਮ ਨਾਲ ਘਰਾਂ ਦੇ ਵਿੱਚ ਬੈਠ ਕੇ ਮਨਾਇਆ ਕਰਦੇ ਤੇ ਖੁਸ਼ੀਆਂ ਨਾਲ ਮਨਾਇਆ ਕਰਦੇ ਤੇ, ਪਰ ਜਦੋਂ ਦੀ ਆ ਮੋਦੀ ਸਰਕਾਰ ਆਈ ਆ, ਇਹਨੇ ਤਿਉਹਾਰ ਨੇ ਜਿਹੜੇ ਸਾਨੂੰ ਸੜਕਾਂ 'ਤੇ ਮਨਾਉਣ ਲਈ ਮਜਬੂਰ ਕੀਤਾ, ਕਿਉਂਕਿ ਜਿਹੜੇ ਪਿਛਲੇ ਤਿਉਹਾਰ ਨੇ ਸਾਡੇ, ਉਹ ਵੀ ਬਰਨਾਲੇ ਦੀ ਜੇਲ੍ਹ ਅੱਗੇ ਮਨਾਏ ਗਏ ਨੇ। ਦੁਸਹਿਰਾ ਤੇ ਦੀਵਾਲੀ ਉੱਥੇ ਮਨਾਇਆ ਤੇ ਅੱਜ ਇਹਨਾਂ ਨੇ ਆਰਡੀਨੈਂਸ ਜਿਹੜੇ ਬਣਾਏ ਤੇ ਉਹਨਾਂ ਨੂੰ ਕਾਨੂੰਨ ਬਣਾਤਾ। ਉਹ ਲੋਕ ਵਿਰੋਧੀ ਕਾਨੂੰਨ ਨੇ, ਉਹਦੇ ਵਿੱਚ ਲੋਕਾਂ ਦੇ ਮੌਤ ਦੇ ਵਾਰੰਟਾਂ ਦੇ ਉੱਤੇ ਦਸਤਖਤ ਕੀਤੇ ਨੇ ਮੋਦੀ ਨੇ। ਇਸ ਕਰਕੇ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਲਗਾਤਾਰ ਅਸੀਂ ਮੋਰਚਾ 'ਚ ਬੈਠੇ ਹਾਂ। ਪਟਿਆਲੇ ਦੇ ਵਿੱਚ 8 ਦਿਨ ਮੋਰਚਾ ਚੱਲਿਆ, ਦਬਲਾਨ ਰੇਲਵੇ ਟਰੈਕ ਦੇ ਉੱਤੇ 12 ਦਿਨ ਮੋਰਚਾ ਚੱਲਿਆ ਤੇ ਨਾਭੇ ਰੇਲਵੇ ਟਰੈਕ ਦੇ ਉੱਤੇ 3 ਦਿਨ ਮੋਰਚਾ ਚੱਲਿਆ ਤੇ ਅੱਜ ਭਾਜਪਾ ਆਗੂ ਸੁਰਿੰਦਰ ਗਰਗ ਦੀ ਕੋਠੀ ਅੱਗੇ 33ਵੇਂ ਦਿਨ ਵਿੱਚ ਸ਼ਾਮਲ ਹੋਏ ਹਾਂ। 33 ਦਿਨਾਂ ਤੋਂ ਲਗਾਤਾਰ ਦਿਨ ਰਾਤ ਦਾ ਮੋਰਚਾ ਚੱਲਦਾ ਰਿਹਾ। ਇਹ ਜਿਹੜੇ ਮੋਦੀ ਸਰਕਾਰ ਨੇ ਕਾਨੂੰਨ ਪਾਸ ਕੀਤੇ ਨੇ, ਜਿੰਨਾ ਚਿਰ ਉਹ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਕਿਸੇ ਵੀ ਹਾਲਤ 'ਚ ਘਰਾਂ ਨੂੰ ਨਹੀਂ ਜਾਵਾਂਗੇ, ਕਿਉਂਕਿ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਮੈਂ ਦੇਸ਼ ਦੀ ਕੋਈ ਚੀਜ਼ ਨਹੀਂ ਵਿਕਣ ਦਊਂਗਾ। ਇਹਨੇ ਪੂਰਾ ਦੇਸ਼ ਵੇਚਤਾ, ਸੜਕਾਂ ਵੇਚਤੀਆਂ, ਹਸਪਤਾਲ ਵੇਚਤੇ, ਸਕੂਲ ਵੇਚਤੇ, ਵਾਟਰ ਵਰਕਸ ਵੇਚਤੇ, ਰੇਲਾਂ ਵੇਚਤੀਆਂ, ਏਅਰਪੋਰਟ ਵੇਚਤਾ। ਪੰਜਾਬ ਦਾ ਛੱਡਿਆ ਕੁਛ ਨਹੀਂ ਤੇ ਅੱਜ ਕਿਸਾਨਾਂ ਨੂੰ ਤੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਵੇਚਣ ਚੱਲਿਆ ਇਹ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਪੰਜਾਬ ਦੀਆਂ ਜ਼ਮੀਨਾਂ ਨਹੀਂ ਵਿਕਣ ਦੇਵਾਂਗੇ, ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਨਹੀਂ ਮਾਰਨ ਦੇਵਾਂਗੇ। ਉਹਨਾਂ ਦੀ ਰਾਖੀ ਕਰਦੇ ਚਾਹੇ ਸ਼ਹੀਦੀਆਂ ਪਾਉਣੀਆਂ ਪੈ ਜਾਣ, ਅਸੀਂ ਸ਼ਹੀਦੀਆਂ ਪਾਉਣ ਲਈ ਤਿਆਰ ਬੈਠੇ ਹਾਂ, ਪਰ ਪੰਜਾਬ ਦੇ ਹੱਕ ਲੈ ਕੇ ਫਿਰ ਘਰਾਂ ਨੂੰ ਵਾਪਸ ਮੁੜਾਂਗੇ।
ਬੌੜਾਂ ਕਲਾਂ ਤੋਂ ਕੁਲਵਿੰਦਰ ਕੌਰ। ਅਸੀਂ ਜੀ ਇੱਥੇ ਬੈਠਾਂਗੇ, ਸਾਨੂੰ ਕੋਈ ਦੀਵਾਲੀ ਮਨਾਉਣ ਦਾ ਸ਼ੌਂਕ ਨਹੀਂ ਹੈਗਾ ਜੀ। ਅਸੀਂ ਇੱਥੇ ਬੈਠਾਂਗੇ, ਜਦੋਂ ਸਾਡਾ ਹੱਕ ਸਾਨੂੰ ਵਾਪਸ ਨਹੀਂ ਮਿਲਦੇ, ਅਸੀਂ ਇੱਥੋਂ ਉੱਠ ਕੇ ਕਦੀ ਨਹੀਂ ਜਾਵਾਂਗੇ।
ਜੋ ਅੱਜ ਤਿਉਹਾਰ ਸਾਰੇ ਲੋਕ ਆਪਣੇ ਆਪਣੇ ਘਰਾਂ 'ਚ ਪਹੁੰਚੇ ਹੋਏ ਨੇ, ਪਰ ਤੁਸੀਂ ਸੜਕਾਂ 'ਤੇ ਬੈਠੇ ਹੋ।
ਅਸੀਂ ਸੜਕਾਂ 'ਤੇ ਬੈਠਾਂਗੇ ਜੀ, ਸਾਨੂੰ ਸਰਕਾਰਾਂ ਨੇ ਮਜਬੂਰ ਕੀਤਾ ਸੜਕਾਂ 'ਤੇ ਬਿਠਾਉਣ ਵਾਸਤੇ, ਅਸੀਂ ਇੱਥੇ ਹੀ ਬੈਠਾਂਗੇ ਜੀ, ਜਦੋਂ ਸਾਡੇ ਹੱਕ ਵਾਪਸ ਨਹੀਂ ਮਿਲਦੇ।
ਮੋਦੀ ਸਰਕਾਰ ਤੁਹਾਡੀਆਂ ਮੰਗਾਂ ਮੰਨ ਨਹੀਂ ਰਿਹਾ ਜੀ?
ਮੰਨ ਨਹੀਂ ਰਿਹਾ ਜੀ, ਵਾਪਸ ਨਹੀਂ ਕਰ ਰਿਹਾ। ਅਸੀਂ ਜੋਗਲ ਘਰਾਂ ਨੂੰ ਉੱਠ ਕੇ ਜਾਵਾਂਗੇ ਨਹੀਂ ਜੀ ਅਸੀਂ।
ਤੁਸੀਂ ਹੁਣ ਸੰਘਰਸ਼ ਕਿੰਨਾ ਤਿੱਖਾ ਕਰੋਗੇ?
ਜਿੰਨਾ ਮਰਜ਼ੀ ਕਰਦੀ ਜੀ, ਅਸੀਂ ਤਾਂ ਵੱਧ ਤੋਂ ਵੱਧ ਕਰਾਂਗੇ ਤਿੱਖਾ, ਜਿੰਨਾ ਸਾਡੇ ਤੋਂ ਜ਼ੋਰ ਲੱਗੂ ਓਨਾ ਲਾ ਕੇ ਖੜਾਂਗੇ ਜੀ ਅਸੀਂ।
ਜਿਹੜਾ ਕਿਸਾਨਾਂ ਵੱਲੋਂ ਦਿੱਲੀ ਜਾਣ ਦਾ ਧਰਨਾ ਕਿਹਾ ਜਾ ਰਿਹਾ, ਇਹਦੇ ਬਾਰੇ ਕੀ?
ਇਹ ਸਾਡੀਆਂ ਪੂਰੀਆਂ 30 ਦੀਆਂ 30 ਜੋ ਜਥੇਬੰਦੀਆਂ ਨੇ, ਉਹਨਾਂ ਦੀ 18 ਤਰੀਕ ਨੂੰ ਮੀਟਿੰਗ ਆ। ਉਹ ਮੀਟਿੰਗ 'ਚੋਂ ਕੀ ਸਿੱਟਾ ਨਿਕਲ ਕੇ ਆਉਂਦਾ, ਕੀ ਸਾਡੇ ਆਗੂ ਸਾਨੂੰ ਅੱਗੇ ਪਲਾਨ ਦੱਸ ਰਹੇ ਨੇ, ਅਸੀਂ ਉਹ ਪਲਾਨ ਦੇ ਆਧਾਰ 'ਤੇ ਉਹ ਬਹੁਤ ਹੁੰਮ ਹੁਮਾ ਕੇ ਤਿਆਰੀ ਕਰਾਂਗੇ। ਜੇ ਉਹਨਾਂ ਨੇ ਕਿਹਾ ਤੇ ਦਿੱਲੀ ਜਾਣ ਨੂੰ, ਤਾਂ ਅਸੀਂ ਆਪਦੇ ਛੋਟੇ ਛੋਟੇ ਬੱਚੇ ਤੇ ਆਪਦੇ ਪੂਰੇ ਪਰਿਵਾਰ ਨੂੰ ਲੈ ਕੇ ਦਿੱਲੀ ਵੱਲ ਨੂੰ ਵਹੀਰਾਂ ਘੱਤਾਂਗੇ।
ਦਿੱਲੀ ਵਿੱਚ ਸੰਘਰਸ਼ ਕਿੱਦਾਂ ਦਾ ਹੋਵੇਗਾ, ਕਿੰਨੇ ਦਿਨਾਂ ਲਈ ਹੋਵੇਗਾ?
ਉਹ ਜਿਵੇਂ ਵੀ ਸਾਡੇ ਆਗੂ ਸਾਨੂੰ ਦੱਸਣਗੇ, ਉੱਦਾਂ ਦਾ ਸੰਘਰਸ਼ ਕਰਾਂਗੇ ਅਸੀਂ। ਤੇ ਅਸੀਂ ਦਿੱਲੀ ਵੱਲ ਨੂੰ ਜੇ ਸਾਡੇ ਆਗੂ ਕਹਿਣਗੇ ਤਾਂ ਜਾਵਾਂਗੇ। ਜਿਸ ਤਰ੍ਹਾਂ ਵੀ ਉਹ ਸਾਨੂੰ ਅੱਗੇ ਰਣਨੀਤੀ ਦੱਸਣਗੇ, ਉਹ ਰਣਨੀਤੀ ਦੇ ਤਹਿਤ ਹੀ ਅਸੀਂ।
ਸਰਕਾਰ ਨੇ ਦਿੱਲੀ ਵਿੱਚ 144 ਧਾਰਾ ਲਾ ਦਿੱਤੀ ਜੀ, ਫਿਰ ਤੁਸੀਂ ਕੀ ਕਰੋਗੇ ਉੱਥੇ ਧਰਨੇ ਵਾਸਤੇ?
ਇਹ ਤਾਂ 44 ਤਾਂ ਪੰਜਾਬ 'ਚ ਵੀ ਲੱਗੀ ਹੋਈ ਤੀ। ਜਦੋਂ ਅਸੀਂ ਲੋਕਡਾਊਨ ਦੇ ਵਿੱਚ 5 ਦਿਨ ਪਿੰਡਾਂ ਦੇ ਵਿੱਚ ਬੈਠੇ ਹਾਂ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪਿੰਡ ਜਗਾਓ ਤੇ ਪੰਜਾਬ ਬਚਾਓ ਦਾ ਨਾਅਰਾ ਦਿੱਤਾ, ਉਦੋਂ ਵੀ ਇਹ ਕੈਪਟਨ ਸਰਕਾਰ ਨੇ ਲਾਈ ਹੋਈ ਤੀ। ਅਸੀਂ ਕਿਸੇ ਧਾਰਾ ਤੋਂ ਨਹੀਂ ਡਰਦੇ, ਚਾਹੇ ਸਾਨੂੰ ਜੇਲ੍ਹਾਂ ਦੇ ਵਿੱਚ ਡੱਕਣ, ਚਾਹੇ ਸਾਡੇ ਤੇ ਪਰਚੇ ਪਾਉਣ, ਚਾਹੇ ਸਾਡੇ ਗੋਲੀਆਂ ਮਾਰਨ, ਅਸੀਂ ਆਪਣੀਆਂ ਜਾਨਾਂ ਦੇਣ ਨੂੰ ਵੀ ਤਿਆਰ ਹਾਂ, ਕਿਉਂਕਿ ਸਾਡੇ ਆਉਣ ਵਾਲੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ ਇਹ। ਸੋ ਸਾਡੇ ਬੱਚੇ ਇਹ ਪੰਜਾਬ ਦੇ ਵਿੱਚੋਂ ਆਈਲੈਟਸ ਕਰ ਕਰ ਬਾਹਰ ਨੂੰ ਜਾ ਰਹੇ ਨੇ। ਪੂਰੇ ਪੰਜਾਬ ਦਾ ਪੈਸਾ ਜੋ ਖੇਤੀਬਾੜੀ ਤੇ ਲੱਗਣਾ ਤੀ, ਉਹ ਵਿਦੇਸ਼ਾਂ 'ਚ ਜਾ ਰਿਹਾ। ਪੂਰੀ ਇੰਡੀਆ ਦਾ ਪੈਸਾ ਉਹ ਵਿਦੇਸ਼ਾਂ 'ਚ ਜਾ ਰਿਹਾ। ਕਿਉਂ ਅਸੀਂ ਆਪਦੇ ਬੱਚੇ ਜੰਮਦੇ ਉਰੇ ਹਾਂ ਤੇ ਪਾਲ ਪੋਸ ਕੇ ਉਹਨਾਂ ਨੂੰ ਵੱਡਾ ਕਰਕੇ ਵਿਦੇਸ਼ਾਂ ਵੱਲ ਤੋਰ ਰਹੇ ਹਾਂ। ਸਾਡਾ ਪੂਰਾ ਪੈਸਾ ਜੋ ਵਿਦੇਸ਼ਾਂ ਦੇ ਵਿੱਚ ਜਾ ਰਿਹਾ, ਕਿਉਂ ਨਾ ਸਾਡੇ ਪੰਜਾਬ ਦੇ ਵਿੱਚ ਰਹੇ, ਜੇ ਸਰਕਾਰਾਂ ਦੀ ਨੀਤੀ ਵਧੀਆ ਹੋਵੇ।
ਮੈਂ ਸੁਖਵਿੰਦਰ ਕੌਰ, ਪਿੰਡ ਕਕਰਾਲੇ ਤੋਂ ਜੀ। ਅਸੀਂ ਆਪਦੇ ਤਿਉਹਾਰ ਛੱਡ ਕੇ ਜੀ ਸੜਕਾਂ ਤੇ ਬੈਠੇ ਹਾਂ। ਸਾਨੂੰ ਮੋਦੀ ਨੇ ਮਜਬੂਰ ਕਰਿਆ, ਸਾਡੇ ਹੱਕ ਖੋਹੇ ਨੇ, ਤਾਂ ਅਸੀਂ ਆਪਦੇ ਬੱਚੇ ਲੈ ਲੈ ਕੇ ਉਰੇ ਸੜਕਾਂ ਤੇ ਆਏ ਹਾਂ। ਅਸੀਂ ਦੀਵਾਲੀ ਦੇ ਤਿਉਹਾਰ ਨੂੰ ਕਦੇ ਅਸੀਂ ਸੜਕਾਂ ਤੇ ਨਹੀਂ ਆਏ ਤੇ ਇਹ ਗੰਦੀ ਸਰਕਾਰ ਨੇ ਸਾਨੂੰ ਸੜਕਾਂ ਤੇ ਮਜਬੂਰ ਕਰਤਾ। ਜਿੰਨਾ ਚਿਰ ਇਹ ਸਾਡੇ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ, ਸਾਡੀਆਂ ਜਾਇਦਾਦਾਂ ਖੋਹਣ ਦੇ ਹੱਕ 'ਚ ਇਹ ਆਪਦਾ ਕਾਨੂੰਨ ਲੈ ਕੇ ਆਏ ਨੇ, ਅਸੀਂ ਆਪਦੀਆਂ ਜਾਇਦਾਦਾਂ ਨਹੀਂ ਛੱਡਦੇ, ਅਸੀਂ ਸ਼ਹੀਦੀਆਂ ਪਾ ਲਾਂਗੇ। ਅਸੀਂ ਦੀਵਾਲੀ ਤੋਂ ਬਾਅਦ ਜੋ ਸਾਡੀ ਇਹ ਸੰਘਰਸ਼ ਲੱਭਿਆ ਹੋਇਆ ਕਿਸਾਨਾਂ ਦਾ, ਉਹ ਅਸੀਂ ਗਾਹਾਂ ਤਿੱਖਾ ਕਰਾਂਗੇ। ਅਸੀਂ ਆਪਦੇ ਸੰਘਰਸ਼ ਨੂੰ ਛੱਡ ਨਹੀਂ ਸਕਦੇ ਜਿੰਨਾ ਚਿਰ ਸਾਨੂੰ ਮੋਦੀ ਸਾਡੇ ਇਹ ਕਾਲੇ ਕਾਨੂੰਨ ਵਾਪਸ ਨਹੀਂ ਕਰਦਾ। ਅਸੀਂ ਇਸੇ ਤਰ੍ਹਾਂ ਆਪਦਾ ਇੱਥੇ ਹਰ ਵਕਤ ਧਰਨਾ ਦਿਆ ਕਰਾਂਗੇ, ਵੀਰਾਂ ਦੇ ਨਾਲ ਰਹਾਂਗੇ, ਅਸੀਂ ਪਿੱਛੇ ਨਹੀਂ ਹਟਦੇ, ਜੋ ਕੁਛ ਮਰਜ਼ੀ ਹੋ ਜੇ।